ਹੁਣ ਆਊਗੀ ਮੈਂ।
ਹਾਂ, ਹਾਂਜੀ ਸਰ ਜੀ, ਕੀ ਅੱਜ ਇਹ ਸਵੇਰੇ ਜਿਹੜੀ ਘਟਨਾ ਵਾਪਰੀ ਉਸ ਬਾਰੇ ਤੁਸੀਂ?
ਅ, ਇਹ ਬੇਸਿਕਲੀ ਆਪਾਂ ਜੀ ਅ, ਗੋਰਸੀਆਂ ਖਾਨ ਮੁਹੰਮਦ ਪਿੰਡ 'ਚ ਖੜ੍ਹੇ ਹਾਂ, ਥਾਣਾ ਸਿੱਧਵਾਂ ਬੇਟ ਦੇ ਏਰੀਏ 'ਚ।
ਜੀ।
ਇੱਥੇ ਅੱਜ ਸਵੇਰੇ ਕਰੀਬ ਪੌਣੇ ਛੇ ਵਜੇ ਸਾਡੀ ਏਐਨਟੀਐਫ ਜਿਹੜੀ ਜਲੰਧਰ ਰੇਂਜ ਦੀ ਟੀਮ ਹੈ, ਉਹ ਇੱਕ ਪਰਚਾ ਦਰਜ ਹੋਇਆ ਹੋਇਆ ਹੈ।
ਜੀ।
ਅ, ਉਹਦੇ ਵਿੱਚ ਤਫਤੀਸ਼ ਦੇ ਦੌਰਾਨ ਇੱਕ ਬੰਦਾ ਫਿਗਰ ਆਊਟ ਹੋਇਆ ਸੀ, ਉਹਦੀ ਭਾਲ ਦੇ ਵਿੱਚ ਅੱਜ ਇਸ ਪਿੰਡ ਆਏ ਸੀਗੇ।
ਜੀ।
ਤੇ ਜਦੋਂ ਅ, ਪ- ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਇਮੀਡੀਏਟਲੀ ਇੱਥੇ ਅ, ਚਾਰ ਬੰਦੇ ਫਿਗਰ ਆਊਟ ਹੋਏ ਨੇ, ਜਿਹੜੇ ਚਾਰ ਇੱਥੇ ਸੀਗੇ। ਉਹਦੇ ਵਿੱਚੋਂ ਸ- ਅ, ਪ- ਸਾਰੇ ਹੀ ਅ, ਪੁਲਿਸ ਪਾਰਟੀ ਨੂੰ ਦੇਖ ਕੇ ਅ, ਉਹਨਾਂ ਨੇ ਫਾਇਰ ਕੀਤਾ ਤੇ ਨਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ, ਜਿਵੇਂ ਅੱਗਿਓਂ ਪੁਲਿਸ ਪਾਰਟੀ ਆਈ ਤੇ ਪਿੱਛੋਂ ਇੱਕ ਇਹਨਾਂ ਨੇ ਐਗਜ਼ਿਟ ਰੂਟ ਰੱਖਿਆ ਹੋਇਆ, ਇੱਥੋਂ ਭੱਜੇ ਤੇ ਮੁੜ ਕੇ ਫਿਰ ਅਮ, ਫ- ਜਦੋਂ ਫਾਇਰ ਹੋਇਆ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰ 'ਚ ਅ, ਜਿਹੜਾ ਪੁਲਿਸ ਵੱਲੋਂ ਵੀ ਆਪਣੇ ਬਚਾਅ ਦੇ ਵਿੱਚ ਇੱਕ ਫਾਇਰ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਦਵਿੰਦਰ ਨਾਮ ਦਾ ਬੰਦਾ ਜਿਹੜਾ ਉਹ ਇੰਜਰ ਹੋਇਆ ਹੈ, ਉਹਨੂੰ ਇਮੀਡੀਏਟਲੀ ਡੀਐਮਸੀ ਹਸਪਤਾਲ ਲੈ ਗਏ ਹੈ। ਅ, ਹਲੇ ਸਟੇਬਲ ਹੈ ਤੇ ਉਹਦਾ ਇਲਾਜ ਅੱਗੇ ਚੱਲ ਰਿਹਾ। ਤੇ ਜਿਹੜਾ ਬੰਦੇ ਦੇ ਪਿੱਛੇ ਆਏ ਸੀਗੇ ਉਹਦਾ ਨਾਮ ਸਨੀ ਸਿੰਘ ਹੈ। ਅ, ਉਹ ਇੱਥੋਂ ਅਬਸਕੌਂਡ ਕਰ ਗਿਆ, ਭੱਜ ਗਿਆ ਤੇ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਉਹਨੂੰ ਜਲਦੀ ਕਾਬੂ ਕਰਕੇ ਜਿਹੜੀ ਏਐਨਟੀਐਫ 'ਚ ਐਨਡੀਪੀਐਸ ਦਾ ਪਰਚਾ ਦਰਜ ਹੈ ਉਹਦੀ ਤਫਤੀਸ਼ ਅੱਗੇ ਜਾ ਕੇ ਲੈ ਕੇ ਜਾਵਾਂਗੇ। ਤੇ ਇਸ ਤੋਂ ਇਲਾਵਾ ਇੱਥੋਂ ਜਿਹੜੇ ਇਸ ਘਰ ਦਾ ਓਨਰ ਹੈ ਕੁਲਦੀਪ ਕੀਪਾ, ਉਹ ਵੀ ਨਾਲ ਸੀਗਾ ਤੇ ਇੱਕ ਅਣਪਛਾਤਾ ਬੰਦਾ ਸੀ। ਸੋ ਇਹ ਚਾਰੋਂ ਬੰਦਿਆਂ ਨੇ ਅ, ਅ, ਭੱਜੇ, ਫਾਇਰ ਕੀਤਾ ਤੇ ਨਾਲ ਮੁੜ ਕੇ ਫਿਰ ਜਵਾਬੀ ਕਾਰਵਾਈ 'ਚ ਇਹ ਇਨਸੀਡੈਂਟ ਹੋਇਆ ਅੱਜ ਸਵੇਰੇ। ਬਾਕੀ ਤੁਹਾਨੂੰ ਜਿਹੜਾ ਪਰਚੇ ਬਾਰੇ ਏਆਈਜੀ ਸਾਹਿਬ ਸਾਡੇ ਹੈਗੇ ਨੇ, ਬਰੀਫ ਕਰ ਦਿੰਦੇ ਆ।
ਹਾਂ ਸਰ ਜੀ, ਕਿਹੜੇ ਪੁਲਿਸ ਸਟੇਸ਼ਨ ਦਾ ਸੀ ਪਰਚਾ?
ਇਹ ਇੱਕ ਸੌ ਹਾਂ, ਇੱਕ ਸੌ ਚੁਰਾਸੀ number F I R A N T F ਥਾਣੇ ਦੇ ਵਿੱਚ ਦਰਜ ਹੋਈ। ਇਹਦੇ ਵਿੱਚ ਇੱਕ ਕਿਲੋ ਦੇ ਕਰੀਬ ਜਿਹੜੀ ਅੱਠ ਸੌ ਕੁਛ ਗ੍ਰਾਮ ਜਿਹੜੀ ਰਿਕਵਰੀ ਹੋਈ ਹੈਰੋਇਨ ਦੀ, ਤੇ ਇਹਦੇ ਵਿੱਚ ਛੇ ਸੱਤ ਜਿਹੜੇ ਅਕਿਊਜ਼ ਅਸੀਂ ਫੜੇ ਆ।
ਜੀ।
ਇਹਦੇ ਲਿੰਕ ਜੇਲ੍ਹ 'ਚ ਵੀ ਸੀਗੇ, ਜੇਲ੍ਹ ਤੋਂ ਬਾਅਦ ਫਿਰ ਪਾਕਿਸਤਾਨ ਨਾਲ ਲਿੰਕ ਸੀਗੇ ਇਹਨਾਂ ਦੇ।
ਜੀ।
ਤੇ ਉਹ ਅਸੀਂ ਤਫਤੀਸ਼ ਕਰਦੇ ਕਰਦੇ ਜਦੋਂ ਮੌਕੇ ਤੋਂ ਪਹਿਲੀ ਰੇਡ ਸੀਗੀ ਸਾਡੀ, ਉਹਦੇ ਵਿੱਚੋਂ ਇੱਕ ਅਬਸਕੌਂਡਰ ਹੋ ਗਿਆ ਸਨੀ, ਉਹਦੀ ਅਸੀਂ ਕੱਢਦੇ ਕੱਢਦੇ ਲੋਕੇਸ਼ਨ ਲੈ ਕੇ ਤੇ ਇੱਥੇ ਆਏ ਸੀਗੇ। ਇਹ ਜਿਹੜੇ ਘਰ 'ਚ ਬੈਠੇ ਸੀਗੇ, ਇਹ ਵੀ ਅੱਗੇ ਦੱਸਦੇ ਇਹਨਾਂ ਦੇ ਨਾਲ ਇਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੀ ਬੰਦੇ ਆ, ਤੇ ਬਾਕੀ ਐਸਐਸਪੀ ਸਾਹਿਬ ਨੇ ਦੱਸ ਦਿੱਤਾ ਮੌਕੇ ਤੇ ਆ ਕੇ।
ਜੀ। ਇਹ ਸਰ ਜੀ, ਕਿਹੜੇ ਪੁਲਿਸ ਸਟੇਸ਼ਨ 'ਤੇ ਸੀਗਾ ਇਹ ਜਿਹੜਾ ਪਰਚਾ ਦਰਜ ਸੀਗਾ ਇਹਨਾਂ ਤੇ?
ਕਿੱਦਾਂ ਜੀ?
ਕਿਹੜੇ ਪੁਲਿਸ ਸਟੇਸ਼ਨ 'ਤੇ ਪਰਚਾ ਦਰਜ ਸੀ ਜਿਨ੍ਹਾਂ ਜਿਹੜੇ ਬੰਦੇ ਤੁਹਾਨੂੰ ਲੋੜੀਂਦੇ ਸੀ?
ਐਨਡੀਪੀਐਸ ਦਾ।
ਅੱਛਾ ਜੀ, ਠੀਕ ਹੈ ਜੀ।
ਐਨਡੀਪੀਐਸ ਦਾ।
ਠੀਕ ਹੈ ਜੀ, ਠੀਕ ਹੈ। ਨਹੀਂ, ਕਿਹੜੇ ਥਾਣਾ ਕਿਹੜਾ ਜੀ?
ਕਿਹੜੇ ਥਾਣੇ ਸੀ ਸਰ?
ਏਐਨਟੀਐਫ ਦਾ, ਏਐਨਟੀਐਫ ਮੋਹਾਲੀ।